ਬੀਤੇ ਦਿਨੀ ਕੰਨਾ ਪੁਲਿਸ ਵੱਲੋਂ ਦੋ ਗਰੁੱਪਾਂ ਦੇ ਵਿੱਚ ਹੋਈ ਗੈਂਗਬਾਰ ਨੂੰ ਲੈ ਕੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅੱਜ ਤੜਕਸਰ ਜਦੋਂ ਐਸਪੀ ਸਿਟੀ ਦੇ ਐਸਐਚਓ ਤਰਵਿੰਦਰ ਕੁਮਾਰ ਬੇਦੀ ਇਹਨਾਂ ਵਿੱਚੋਂ ਇੱਕ ਮੁਜਰਮ ਗਗਨਦੀਪ ਸਿੰਘ ਗੈਰੀ ਉਰਫ 라ਵਣ ਨੂੰ ਹਥਿਆਰਾਂ ਦੀ ਬਰਾਮਦਗੀ ਵਾਸਤੇ ਲੈ ਕੇ ਜਾ ਰਹੇ ਸਨ ਤਾਂ ਇਸ ਵਿਅਕਤੀ ਨੇ ਇਸ ਮੁਜਰਮ ਨੇ ਪਹਿਲਾਂ ਤੋਂ ਹੀ ਲੁਕੋਏ ਹੋਏ ਹਥਿਆਰ ਦੇ ਨਾਲ ਪੁਲਿਸ ਪਾਰਟੀ ਉੱਪਰ ਹਮਲਾ ਕਰ ਦਿੱਤਾ ਜਵਾਬੀ ਫਾਇਰਿੰਗ ਵਿੱਚ ਇਸ ਮੁਜਰਮ ਦੇ ਇੱਕ ਲੱਤ ਵਿੱਚ ਗੋਲੀ ਲੱਗੀ ਤੇ ਇਹ ਜ਼ਖਮੀ ਹੋ ਗਿਆ ਪੀਐਸ ਨੇ 5 ਰੁਪਏ ਨੂੰ ਗ੍ਰਿਫਤਾਰ ਕਰਕੇ ਇਹਨਾਂ ਉੱਪਰ ਮੁਕੱਦਮਾ ਦਰਜ ਕਰ ਲਿਆ ਹੈ। ਪਵਨਦੀਪ ਚੌਧਰੀ ਐਸਪੀ ਖੰਨਾ ਨੇ ਇਹਨਾਂ ਮਜਰਾਂ ਬਾਰੇ ਹੋਰ ਕਿਹੜੀ ਜਾਣਕਾਰੀ ਸਾਂਝੀ ਕੀਤੀ ਆਓ ਸੁਣਦੇ ਹਾਂ। ਐਸਐਸਪੀ ਡਾਕਟਰ ਜੋਤੀ যাদਬ ਉਹਨਾਂ ਦੀ ਹਾਜ਼ਰੀ ਤਾਂ ਤੇ ਸਾਡੇ ਇੱਕ ਜਿਵੇਂ ਕਿ ਤੁਹਾਨੂੰ ਪਤਾ ਹੈਗਾ ਇੱਕ ਇੱਕ 16 6 ਨੂੰ ਇੱਕ ਮੁਕੱਦਮਾ ਦਰਜ ਹੋਇਆ ਸੀ 106 ਨੰਬਰ ਅੱਜ ਉਹਦੇ ਬਾਰੇ ਮੈਂ ਤੁਹਾਨੂੰ ਪਹਿਲੇ ਦੱਸਿਆ ਹੈ ਪ੍ਰੈਸ ਦੇ ਵਿੱਚ ਅੱਜ ਸਵੇਰੇ 4:30 4:00 ਵਜੇ ਸਾਡੇ ਐਸਐਚਓ ਸਿਟੀ 2 ਤਰਵਿੰਦਰ ਕੁਮਾਰ 베ਦੀ ਸਮੇਤ ਐਸਐਚਓ ਸਾਈਬਰ ਨਰਪਿੰਦਰ ਇਹ ਆਪਣੀ ਆਪਣੀ ਪਾਲਸ ਪਾਰਟੀ ਦੇ ਨਾਲ ਦੋਨੇ ਜਣੇ ਇਹਨਾਂ ਚੋਂ ਇੱਕ ਮੁਰਜ਼ਮ ਹੈ ਗੈਰੀ ਉਰਫ 라ਵਨ ਵਾਸੀ ਲਲਤੋਂ ਲੁਧਿਆਣਾ ਉਹ ਤੋਂ ਇੱਕ ਹਥਿਆਰ ਦੀ ਰਿਕਵਰੀ ਕਰਾਉਣ ਵਾਸਤੇ 27 ਐਵੀਡੈਂਸ ਇਕ ਦਿੱਤਾ ਹੈ ਜੋ ਉਹਨੇ ਕੁਝ ਕਿਸੇ ਤਰ੍ਹਾਂ ਦੱਸਿਆ ਸੀਗਾ ਉਹ ਮੌਕੇ ਤੇ ਜਦੋਂ ਗਏ ਤੇ ਮੌਕੇ ਤੇ ਉਥੇ ਹਥਿਆਰ ਦੀ ਜਦੋਂ ਜਿੱਥੇ ਉਹਨੇ ਲਕਾਸ਼ ਪਾ ਕੇ ਦਖਤ ਦੇ ਥੱਲੇ ਰੱਖਿਆ ਸੀ ਉਹਨੇ ਉਹਦੀ ਬਰਾਮਦਗੀ ਦੇ ਸਮੇਂ ਹਥਿਆਰ ਚੁੱਕ ਕੇ ਯਕਦਾਂ ਪੁਲਸ ਰਾ ਯਕਦਾਂ ਪੁਲਸ ਰਾਸ ਚੁੱਪ ਭੱਜਣ ਦੇ ਲਈ ਫਾਇਰ ਕੀਤਾ ਫਾਇਰ ਜਿਹੜਾ ਹੈਗਾ ਦਰਖਤ ਵਿੱਚ ਲੱਗਿਆ ਸਾਡੀ ਪੁਲਿਸ ਪਾਰਟੀ ਨੇ ਨਾਲ ਦੀ ਨਾਲ ਸਾਡੇ ਐਸ.ਐਚ.ਓ. ਸਾਹਿਬ ਨੇ ਆਪਣੇ ਡਿਫੈਂਸ ਵਾਸਤੇ ਨਾਲ ਥਾਣੇਦਾਰ ਖੜਾ ਸੀਗਾ ਇੱਕਦਮ ਉਹਦਾ ਲੈ ਕੇ ਰਿਵਾਲਵਰ ਜਿਹਦੇ ਨਾਲ ਫਿਰ ਆਪਣਾ ਡਿਫੈਂਸ ਕੀਤਾ ਜਿਹਦੇ ਨਾਲ ਉਹਦੀ ਸੱਜੀ ਲਾਤ ਦੇ ਵਿੱਚ ਇੰਜਰਡ ਹੋਇਆ ਉਹ ਉਸ ਤੋਂ ਬਾਅਦ ਬਜਰੀਆ ਕੰਟੋਰੂਮ ਸਾਨੂੰ ਸਾਰੇ ਸੀਨੀਅਰ ਅਫਸਰਾਂ ਨੂੰ ਜਦੋਂ ਮੌਕਾ ਤੇ ਅਸੀਂ ਪੁੱਜੇ ਜਾ ਕੇ ਦੇਖੇ ਸਾਰੇ ਹਾਲਾਤ ਤੇ ਸਾਡੇ ਐਸਐਚਓ ਸਾਹਿਬ ਵੀ ਇਹਦੇ ਵੀ ਸੱਟ ਲੱਗੀ ਸੀ ਤੇ ਇਹਨਾਂ ਨੂੰ ਕੋਈ ਪ੍ਰੋਪਰ ਸਿਵਲ ਹਸਪਤਾਲ ਦੇ ਵਿੱਚ ਅ ਇਲਾਜ ਜਿੱਥੇ ਉਹਦਾ ਵੀ ਚੱਲ ਰਿਹਾ ਦੋਸ਼ੀ ਦਾ ਦੇ ਸਚੂ ਸਾਫ ਦੇ ਵੀ ਸਾਰੇ ਟੈਸਟ ਵਗੈਰਾ ਹੋਏ ਨੇ ਬਾਹ ਤੇ ਸੱਟ ਲੱਗੀ ਹੈ ਮੇਰਾ ਕਹਿਣ ਦਾ ਭਾਵ ਇਹ ਹੈ ਕਿ 106 ਨੰਬਰ ਮਕਦਮੇ ਦੇ ਵਿੱਚ ਜਦੋਂ ਇਹ ਰਿਕਵਰੀ ਕਰਾਉਣ ਵਾਸਤੇ ਦੋ ਗਰੁੱਪ ਤੁਹਾਨੂੰ ਜਿਵੇਂ ਕਿ ਪਤਾ ਹੀ ਹੈਗਾ ਆਲਰੇਡੀ ਮਕਦਮਾ ਦਰਸੀ ਉਹਦੇ ਵਿੱਚ ਰਾਤ 12:00 ਸਵਾ 12 ਵਜੇ ਸਾਨੂੰ ਇਹਨਾਂ ਸਾਡੇ ਇਤਲਾਹ ਮਿਲੀ ਸੀਗੀ ਦੋਨੇ ਅਫਸਰ ਇਹਨਾਂ ਨੂੰ ਜਗਰਾਉਂ ਦੇ ਕੋਲ ਗਾਲੋ ਪਿੰਡ ਦੇ ਵਿੱਚ ਇਹਨਾਂ ਨੂੰ ਫੜਿਆ ਉਥੋਂ ਪਕੜ ਕੇ ਲੈ ਕੇ ਆਏ ਸਾਰੀ ਰਾਤ ਫਿਰਿਆਂ ਦੀ ਕਸ਼ਕਿਸ਼ ਚੱਲਦੀ ਰਹੀ ਉਹਦੇ ਤਹਿਤ ਜਿਹੜੀ ਸਵੇਰੇ ਰਵਾਨਗੀ ਜਾਂ ਆਪਣੇ ਬਰਾਮਦਗੀ ਕਰਾਉਣ ਵਾਸਤੇ ਗਏ ਸੀ ਤੇ ਇਹ ਜਿਹੜਾ ਇਨਸੀਡੈਂਟ ਵਾਪਰਿਆ ਜਿਹਦੇ ਬਾਰੇ ਹੁਣ ਤੋਂ ਦੱਸ ਰਹੇ ਆ ਉਹਦੇ ਤੇ ਅਸੀਂ ਅੱਜ ਇੱਕ 86 ਮਕਦਮਾ ਸਿਟੀ ਮੰਨ ਖੰਨਾ ਦੇ ਵਿੱਚ ਦਰਜ ਕੀਤਾ 307 ਦਾ ਤੇ ਇਸ ਤੋਂ ਇਲਾਵਾ ਇਹਦੇ ਵਿੱਚ ਟੋਟਲ ਜਿਹੜਾ ਪਹਿਲੇ ਮਕਦਮਾ ਆਏਗਾ ਉਹਦੇ ਵਿੱਚ ਪੰਜ ਮੁਰਦਮ ਅਸੀਂ ਕਿਉਂਕਿ ਕ੍ਰਾਸ ਕੇਸ ਹੈ ਇਹਦੇ ਵਿੱਚ ਦੋਨੇ ਗਰੁੱਪ ਇੱਕ ਫਤਿਹਗੜ੍ਹ ਜ਼ਿਲ੍ਹੇ ਦਾ ਇੱਕ ਲੁਧਿਆਣਾ ਲੁਧਿਆਣਾ ਦੇ ਤਾਂ ਮੋਸਟਲੀ ਅਸੀਂ ਰਾਤ ਫੜੀ ਲਏ ਆ ਤੇ ਜਿਹੜੇ ਆ ਉਹਨਾਂ ਦਾ ਵੀ ਇੱਕ ਉਸ ਗਰੁੱਪ ਦਾ ਵੀ ਇੱਕ ਬੰਦਾ ਫੜ ਲਿਆ ਸੈਫੀ ਪ੍ਰਭਦੀਪ ਤੇ ਬਾਕੀ ਜਿਹੜੇ ਆ ਬਾਕੀ ਵੀ ਫੜ ਲਾਂਗੇ ਮੇਰਾ ਕਿਹਾ ਕਹਿਣ ਦਾ ਭਾਵ ਇਹ ਹੈ ਕਿ ਇਹਦੇ ਵਿੱਚ ਜੋ ਸਾਡੇ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਹੈ ਕਿ ਕ੍ਰਾਈਮ ਨੂੰ ਠੱਲ ਪਾਉਣ ਵਾਸਤੇ ਅਗਰ ਕੋਈ ਗੁੰਡਾਗਰਦੀ ਕਰੇਗਾ ਤਾਂ ਪੁਲਿਸ ਆਪਣੇ ਐਕਸ਼ਨ ਦੇ ਮੁਤਾਬਕ ਸਖਤ ਕਾਰਵਾਈ ਕਰਦੇ ਹੋਏ ਕਾਇਦੇ ਕਾਨੂੰਨ ਦੇ ਮੁਤਾਬਕ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ ਔਰ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੱਤੀ ਜਾਊਗਾ ਕਿ ਕੋਈ ਕਾਨੂੰਨ ਆਪਣੇ ਹੱਥ ਚ ਲੈਵੇ ਜੀ ਸਰ ਵੈਪਨ ਗਰੀਨ ਗਵਰਨਮੈਂਟ ਹੈ ਹਾਂ ਮੈਂ ਤੁਹਾਨੂੰ ਦੱਸਦਾ ਇਹਦੇ ਚ ਵੈਪਨ ਜਿਹੜੇ ਹੈਗੇ ਆ ਜਿਹੜਾ ਉਹਦੇ ਚ ਇੱਕ ਤਾਂ ਸਾਡੇ ਕੋਲ ਜੀ 30 ਬੋਰ ਦਾ ਇਸ ਤੋਂ ਬਾਅਦ ਦੇ ਵਿੱਚ ਸਵੇਰੇ ਉਹ 32 ਬੋਰ ਦਾ ਇਹਨਾਂ ਤੋਂ ਮਿਲਿਆ ਗੈਰੀ ਕੋਲੋਂ ਤੇ ਉਸ ਤੋਂ ਬਾਅਦ ਦੇ ਵਿੱਚ ਇੱਕ ਗੈਰੀ ਉਹ ਵੀ ਲਲਤੋਂ ਦਾ ਹੀ ਹੈ ਗੈਰੀ ਗਿਲ ਤੇ ਇੱਕ ਉਹਦੇ ਕੋਲੋਂ ਮਿਲਿਆ ਆ ਉਹ ਹੈਗਾ ਜੀ 30 ਬੋਰ ਦਾ ਤੇ ਇੱਕ ਜਿਹੜੀ ਇਹਨਾਂ ਨੇ ਸਕੋਰਪੀਓ ਹੈ ਬਰਾਮਦ ਅਸੀਂ ਉਹ ਵੀ ਕਰ ਲਈਏ ਸਕੋਰਪੀਓ ਜਿਹਦੇ ਵਿੱਚ ਇਹ ਆਏ ਸੀਗੇ ਤੇ 2000 ਬਰਾਮਦ ਹੋ ਗਿਆ ਪਲੱਸ ਸਕੋਰਪੀਓ ਸਕੋਰਪੀਓ ਗੱਡੀ ਬਰਾਮਦ ਹੋ ਚੁੱਕੀ ਹੈ ਇਹਦੇ ਵਿੱਚ ਸਰ ਕੀ ਬੈਕਗਰਾਉਂਡ ਹੈ ਪੁਰਾਣੀ ਇਹਨਾਂ ਦੀ ਕ੍ਰਿਮੀਨਲ ਬੈਕਗਰਾਉਂਡ ਬਿਲਕੁਲ ਇਹਨਾਂ ਦੀ ਕ੍ਰਿਮੀਨਲ ਬੰਦੇ ਹੈ ਜੀ ਇਹ ਹੁਣੇ ਜਿਵੇਂ ਕਿ ਤੁਹਾਨੂੰ ਦੱਸਿਆ ਹੈਗਾ ਉਹ ਜਿਹਨੇ ਪੁਲਿਸ ਰਾਸ ਸੇ ਤੋਂ ਸਵੇਰੇ ਭੱਜਣ ਦੀ ਕੋਸ਼ਿਸ਼ ਕੀਤੀ ਸਾਡੀ ਪੁਲਿਸ ਪਾਰਟੀ ਦੇ ਫਾਇਦ ਕਰਕੇ ਉਹ ਹੁਣੇ ਗੋਇੰਦਵਾਲ ਜੇਲ੍ਹ ਦੇ ਵਿੱਚੋਂ 307 ਦੇ ਮਕਦਮਿਆਂ ਦੇ ਵਿੱਚੋਂ ਬਾਹਰ ਆਏ ਸੀ ਇਹ ਬਾਕੀ ਵੀ ਜੇਲ੍ਹ ਦੇ ਵਿੱਚ ਇਹਨਾਂ ਦੇ 2-2 3-3 ਮਕਦਮੇ ਦਰਦਿਆ ਫਤਿਹਗੜ ਦੇ ਵਿੱਚ ਵੀ ਆ ਮੈਂ ਤੁਹਾਨੂੰ ਕਲ ਇਸ ਨੂੰ ਦਿੰਦਾ ਆਗਾ ਇਹਦੇ ਵਿੱਚ ਆਲਮੋਸਟ ਸਾਰਿਆਂ ਦੇ ਖਿਲਾਫ ਸਿਰਫ ਇੱਕ ਸੈਫੀ ਹੈ ਜਿਹੜਾ ਮਕਦਮੇ 1 ਨੰਬਰ ਤੇ ਲਿਖਿਆ ਉਹਦੇ ਖਿਲਾਫ ਮਕਦਮਾ ਨਹੀਂ ਬਾਕੀ ਸਾਰਿਆਂ ਦੇ ਖਿਲਾਫ 2 2 1 1 ਮਕਦਮੇ ਦਰਜ ਹੈ ਜਾਨੀ ਕਿ ਇਹਨਾਂ ਦਾ ਕ੍ਰਿਮੀਨਲ ਰਿਪੋਰਟ ਜਿਹੜਾ ਹੈਗਾ ਪਸ਼ੋਕੜ ਇਹਨਾਂ ਦਾ ਮਾਰਾ ਹੈ ਸਰ ਕਿੰਨੀ ਗੇਂਗ ਚਾ ਸਾਰਿਆਂ ਦੀ ਇਹਨਾਂ ਦੀ ਏਜ ਕਰੀਬ 25 26 27 ਤੋਂ ਲੈ ਕੇ 30 ਦੇ ਵਿਚਕਾਰ ਵਿਚਕਾਰ ਹੈ ਸਾਰਿਆਂ ਦੀ ਟੋਟਲ ਬੰਦੇ ਕਿੰਨੇ ਆ ਬੈਸਟੋ ਟੋਟਲ ਬੰਦੇ ਜੀ ਅਸੀਂ ਹੁਣ ਤੱਕ 5 ਗ੍ਰਿਸਤ ਕਰਨ ਦੇ ਆ ਦੋਨੋਂ ਗੈਂਗਸ ਨੇ ਜਿਹੜੇ ਟਿੱਕੇ ਗੈਂਗ ਨੇ ਇੱਕ ਗੈਂਗ ਦੇ 4 ਕਰ 4 ਕਰ ਲਏ ਐ ਤੇ ਦੂਜੇ ਗੈਂਗ ਦਾ ਇੱਕ ਕਰ ਲਿਆ ਬਾਕੀ ਜਿਹੜੇ ਆ ਉਹ ਵੀ ਫਾੜੀ ਲੈਣੇ ਪੁਲਿਸ ਕਾਟੀਆਂ ਲੱਗੀਆਂ ਪਈਆਂ ਨੇ ਉਸ ਦਿਨ ਕਿੰਨੇ ਰਾਉਂਡ ਕਰੇ ਜਿੱਤੇ ਕਿੰਨੇ ਬੰਦੇ ਦੋਨਾ ਤੋਂ ਬਿਲਕੁਲ ਇਹ ਉਸ ਦਿਨ ਦੀ ਅਸੀਂ ਉਹ ਸਾਡੀ ساری ਤਫਤੀਸ਼ ਚੱਲ ਰਹੀ ਹੈ ਉਹਦੇ ਵਿੱਚ ਜਿਹੜਾ ਅੱਗੇ ਮਤਲਬ ਮਜੀਦ ਪੁੱਛਗਿੱਛ ਜਿਹੜੀ ਹੈ ਉਹਦੇੰ ਤੱਕ ਅਜੇ ਹੋਰ ਵੀ ਕੁਝ ਖੁਲਾਸੇ ਹੋਣਗੇ ਉਹਦੇ ਵਿੱਚ ਅਸੀਂ ਸਾਨੂੰ ਪਤਾ ਲੱਗਿਆ ਕਿ ਇੱਕ ਜਿਹੜੇ ਇਹ ਅਸੀਂ ਬੰਦੇ ਫੜੇ ਨੇ ਲੁਧਿਆੜਾ ਗੈਂਗ ਵਾਲੇ ਇਹਨਾਂ ਨੇ 5-6 ਫਰ ਕੀਤੇ ਨੇ ਦੋ ਥਿਆੜਾਂ ਤੋਂ ਜਿਹੜੇ ਕਿ ਅਸੀਂ ਅੱਜ ਬਰਾਮਦ ਕਰ ਲਏ ਆ ਉਹਨੋਂ ਉਹ ਦੂਜੀ ਪਾਰਟੀ ਹੈ ਜਿਹੜਾ ਉਹਨਾਂ ਨੇ ਵੀ ਫੈਰ ਕੀਤੇ ਆ ਉਹਨਾਂ ਦੇ ਵਿੱਚੋਂ ਜਿਹੜਾ ਸੈਫੀ ਹੈ ਇਹਦੇ ਕੋਲ ਅਜੇ ਬਰਾਮਦਗੀ ਨਹੀਂ ਹੋਈ ਜਿਹੜੇ ਭੱਜੇ ਹੋਏ ਨੇ ਉਹਨਾਂ ਨੂੰ ਫੜਾਂਗੇ ਤੇ ਉਹਨਾਂ ਕੋਲ ਵੀ ਸਾਰੀ ਦੀ ਬਰਾਮਦਗੀ ਕਰਾਂਗੇ ਜਿੰਨੇ ਵੀ ਕੋਈ ਸੀਗਾ ਕੋਈ ਇੰਸਪੈਕਟਰ ਲੱਗਿਆ ਸਰ ਕੀ ਸੀ ਹਾਂ ਜਿਹੜਾ ਕੀ ਸੀ ਸਾਰਾ ਰੀਜ਼ਨ ਕੀ ਸੀਕਲ ਭਾਈ ਹਰੀਜਨ ਇਹ ਕੋਈ ਫਰੈਂਡਸ਼ਿਪ ਦੇ ਪਿੱਛੇ ਸੀ ਇਹਨਾਂ ਦਾ ਕੋਈ ਆਪਸ ਦੇ ਵਿੱਚ ਝਗੜਾ ਕਿਸੇ ਲੜਕੀ ਫਰੈਂਡਸ਼ਿਪ ਦੀ ਫਰੈਂਡਸ਼ਿਪ ਦੇ ਵਿੱਚ ਸੀ ਇਹਨਾਂ ਦੇ ਜਿਹਦੇ ਵਿੱਚ ਇਹਨਾਂ ਦੀ ਕੋਈ ਪਹਿਲਾ ਕੰਪਰੋਮਾਈਜ਼ ਦੀ ਗੱਲ ਚੱਲਦੀ ਰਹੀ ਤਾਂ ਹੀ ਤਾਂ ਇਹਨਾਂ ਨੇ ਸੈਂਟਰ ਪਲੇਸ ਰੱਖਿਆ ਸੀ ਆਦਰਵਾਇਸ ਦੋਨੋਂ ਗਰੁੱਪ ਜਿਹੜੇ ਹੈਗੇ ਉਹ ਖੰਨਾ ਪੁਰਸ ਜिले ਨਾਲ ਬਿਲੋਂਗ ਨਹੀਂ ਕਰਦੇ ਇੱਕ ਫਤਿਹਗੜ੍ਹ ਜिले ਦਾ ਹੈ ਇੱਕ ਲੁਧਿਆਣਾ ਕਮਿਸ਼ਨਰੇਟ ਉਹ ਲੁਧਿਆਣਾ ਸਾਈਡ ਦਾ ਹੈ ਹਥਿਆਰ ਅਸੀਂ ਕਰ ਰਹੇ ਹਾਂ ਦੀ ਪੋਸਟ ਜਿਹ ਜੋ ਅੱਜ ਇੱਕ ਹਜ਼ਾਰ ਦਾ ਤਾਂ ਸਾਨੂੰ ਪਤਾ ਲੱਗਿਆ ਹੈਗਾ ਮੈਂ ਤੇ ਡਿਪੀ ਸਾਹਿਬ ਨਾਲ ਹੀ ਸੀ ਕਿ ਇਕੱਠੇ AMP ਤੋਂ ਉਹ ਕਿਹੜਾ ਬੰਦਾ ਹੈ ਜਿਹਦੇ ਤੋਂ ਇਹਨੇ ਲਿਆ ਸੀ ਦੀ ਬੋਲਦਾ ਉਹ ਬੰਦਾ ਵੀ ਆਲਰੇਡੀ ਜੇਲ੍ਹ ਦੇ ਵਿੱਚ ਹੈ ਅਸੀਂ ਉਹ ਵੀ ਅੱਗੇ ਚੱਲ ਰਹੀ ਹੈ ਤੇ ਦੋਨੋਂ ਇਲੀਗਲ ਪੇਪਰ ਹਾਂ ਯੈਸ ਇਲੀਗਲ ਐ ਦੋਨੇ ਨਜਾਇਜ਼ ਅਥੀਆਪ ਸਰ ਪਿੰਡ ਦਾ ਕੋਈ ਸਰਪੰਚ ਵੀ ਇੰਪੋਰਟ ਹੋਣਾ ਜੀ ਬੀ ਤੱਕ ਦਾ ਸਾਹਮਣੇ ਅਜੇ ਚੱਲ ਰਹੀ ਜੀ ਅਜੇ ਤਾਂ ਪੁਸ਼ਗੀਸ਼ ਚ ਚੱਲ ਰਹੀ ਹੈ ਅਜੇ ਤੱਕ ਜੋ ਜੋ ਵੀ ਹੈ ਐਫ ਆਈ ਆਰ ਐਫ ਆਈ ਆਰ ਦੇ ਵਿੱਚ ਜੋ ਇਹਨਾਂ ਨੇ ਨਾਮ ਲਿਖਾਏ ਉਹ ਤੇ ਪਲੱਸ ਜਿਹੜੇ ਬੰਦੇ ਅਸੀਂ ਫੜ ਰਹੇ ਆ ਇਹ ਅੱਗੇ ਕੀ ਪੁਸ਼ਗੀਸ਼ ਤੇ ਦੱਸ ਰਹੇ ਆ ਉਹ ਦੇਖ ਸਰ ਰਿਮਾਰਡ ਦੇ ਬਣ ਚੁੱਕੇ ਪਰਮਾਨਡ ਪੇਸ਼ ਕਰਾਂਗੇ ਜੀ ਪੇਸ਼ ਕਰਕੇ ਲਵਾਵਾਂਗੇ ਰਿਮਾਰਡ ਕੋਲ ਸਰ ਰਮਾਰਡ ਹਾਂ ਜੀ ਥੈਂਕ ਯੂ